ਅੱਜ ਬਲਾਚੌਰ ਹਲਕੇ ਦੇ ਬਨਿਆਲੀ ਅ, ਸਰਕਲ ਦੀ ਜਿਹੜੀ ਮੀਟਿੰਗ ਹੋਈ ਆ, ਔਰ ਮੈਂ ਸਮਝਦਾ ਕਿ ਵਰਕਰਾਂ ਵਿੱਚ ਉਤਸ਼ਾਹ ਵੀ ਆ ਔਰ ਮਹਿਸੂਸ ਵੀ ਕਰ ਰਹੇ ਨੇ ਕਿ ਪਿਛਲੇ ਸਮੇਂ ਵਿੱਚ ਰਾਜ ਸੱਤਾ ਜਿਨ੍ਹਾਂ ਹੱਥਾਂ 'ਚ ਚਲੀ ਗਈ, ਉਹਨਾਂ ਤੋਂ ਲੋਕ ਨਿਰਾਸ਼ ਨੇ। ਔਰ ਮੈਂ ਸਮਝਦਾ ਪੰਜਾਬ ਦੀ ਸਰਕਾਰ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਨੇ ਪੰਜਾਬ ਦੇ ਲੋਕਾਂ ਨੂੰ ਨਿਰਾਸ਼ ਵੀ ਕੀਤਾ। ਅੱਜ ਪੰਜਾਬ ਦੀ ਸਰਕਾਰ ਤੇ ਲੋਕਾਂ ਦਾ ਵਿਸ਼ਵਾਸ ਵੀ ਉੱਠਿਆ। ਔਰ ਮੈਂ ਸਮਝਦਾ ਕਿ ਪੰਜਾਬ ਅੱਜ ਆਰਥਿਕ ਤੌਰ ਤੇ ਖੋਖਲਾ ਇਹਨਾਂ ਦੀਆਂ ਮਾੜੀਆਂ ਕਾਰਗੁਜ਼ਾਰੀਆਂ ਕਰਕੇ ਹੋਇਆ। ਸਾਰੇ ਰਿਸੋਰਸ ਜਿਹੜੇ ਬੰਦ ਹੋ ਗਏ ਪੰਜਾਬ ਦੇ, ਪੰਜਾਬ ਦਾ ਭਵਿੱਖ ਜਿਹੜਾ ਖਤਰੇ 'ਚ ਆ, ਪੰਜਾਬ ਦੇ ਵਿਕਾਸ ਤੇ ਸਵਾਲੀਆ ਚਿੰਨ੍ਹ ਖੜ੍ਹੇ ਹੋ ਗਏ। ਅੱਜ ਪੰਜਾਬ ਦੇ ਮੁਲਾਜ਼ਮਾਂ ਨੂੰ ਤਨਖਾਹਾਂ ਦੇਣ ਜੋਗੇ ਸਰਕਾਰ ਕੋਲ ਪੈਸੇ ਹੈ ਨਹੀਂ, ਵਿਕਾਸ ਨਾਂ ਦੀ ਕੋਈ ਗੱਲ ਹੈ ਨਹੀਂ। ਸਿਰਫ ਡਰਾਮੇਬਾਜ਼ੀ, ਸ਼ੋਸ਼ੇਬਾਜ਼ੀ ਤੇ ਝੂਠ ਦੀਆਂ ਦੁਕਾਨਾਂ ਖੋਲ੍ਹ ਕੇ ਸੌਦਾ ਵੇਚਣ ਦੀ ਜਿਹੜੀ ਆਦਤ ਆ, ਉਹਦੇ ਤੇ ਪੰਜਾਬ ਦੇ ਅ, ਸਰਕਾਰ ਦੇ ਜਿਹੜੇ ਲੀਡਰ ਨੇ ਉਹ ਲੱਗੇ ਹੋਏ ਨੇ। ਔਰ ਅੱਜ ਲੋਕਾਂ ਨੇ ਸੱਚ ਨੂੰ ਪਹਿਚਾਣਿਆ ਔਰ ਸੱਚ ਦੀ ਜਿੱਤ ਹੋਏਗੀ। ਆਉਣ ਵਾਲੇ ਸਮੇਂ ਵਿੱਚ ਝੂਠ ਦੀ ਦੁਕਾਨ ਦਾ ਸੌਦਾ ਬੰਦ ਹੋਏਗਾ।